ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਖੁਸ਼ੀਆਂ ਨੂੰ ਲੈ ਕੇ ਸਾਧ ਸੰਗਤ ਵਿੱਚ ਬਹੁਤ ਹੀ ਚਾਅ ਤੇ ਉਤਸ਼ਾਹ ਹੈ, ਜਿੱਥੇ ਉੱਥੇ ਹੀ ਸਾਧ ਸੰਗਤ ਵੱਲੋਂ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਕੇਕ ਦੀ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਵੱਲੋਂ ਬਹੁਤ ਹੀ ਵਧੀਆ ਵਧੀਆ ਤੇ ਸੋਹਣੇ ਸੋਹਣੇ ਕੇਕ ਲੈ ਕੇ ਆ ਰਹੀਆਂ ਸੰਗਤਾਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਜਨਮ ਦਿਨ ਦਾ ਕੇਕ ਕੱਟਣ ਵਾਸਤੇ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਗੁਰਦੁਆਰਾ ਸਾਹਿਬ ਵਿਖੇ ਜਾ ਰਹੇ ਨੇ। ਅਤੇ ਬਹੁਤ ਹੀ ਸੋਹਣਾ ਦ੍ਰਿਸ਼ ਤੁਹਾਨੂੰ ਮੈਂ ਦੱਸਣਾ ਚਾਹਾਂਗੀ ਕਿ ਇਹ ਦ੍ਰਿਸ਼ ਜੋ ਅਲੌਕਿਕ ਦ੍ਰਿਸ਼ ਨੇ, ਜੋ ਕਿ ਲੋਕੀ ਰੱਥਾਂ ਉੱਤੇ ਲੈ ਕੇ ਜਾ ਰਹੇ ਨੇ, ਬਹੁਤ ਹੀ ਸੋਹਣੇ ਸੋਹਣੇ ਕੇਕ ਲੈ ਕੇ ਜਾ ਰਹੇ ਨੇ। ਔਰ ਇਹ ਇੱਕ ਚਾਅ ਦੀ ਗੱਲ ਹੈ ਲੋਕਾਂ ਵਾਸਤੇ, ਉਤਸ਼ਾਹ ਦੀ ਗੱਲ ਹੈ ਔਰ ਲੋਕ ਬਹੁਤ ਹੀ ਚਾਅ ਤੇ ਉਤਸ਼ਾਹ ਨਾਲ ਇਹ ਕੇਕ ਲੈ ਕੇ ਜਾ ਰਹੇ ਨੇ, ਕਿਉਂਕਿ ਇਸ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਹੀ ਇੰਨੀ ਹੁੰਦੀ ਹੈ ਲੋਕਾਂ ਵਿੱਚ ਕਿ ਲੋਕ ਸਾਲ ਭਰ ਵੇਟ ਕਰਦੇ ਨੇ, ਇੰਤਜ਼ਾਰ ਕਰਦੇ ਨੇ ਕਿ ਕਦੋਂ ਬਾਬਾ ਜੀ ਦਾ ਜਨਮ ਦਿਹਾੜਾ ਆਏ ਔਰ ਕਦੋਂ ਉਹ ਆਪਣੀਆਂ ਖੁਸ਼ੀਆਂ ਵੱਖ-ਵੱਖ ਤਰੀਕੇ ਨਾਲ ਜ਼ਾਹਿਰ ਕਰਨ। ਇਸ ਤਰ੍ਹਾਂ ਹੀ ਤੁਹਾਨੂੰ ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਸੋਹਣੇ ਸੋਹਣੇ ਕੇਕ ਰੱਥਾਂ ਉੱਤੇ ਸਜਾ ਕੇ ਗੁਰਦੁਆਰਾ ਬਾਬਾ ਸ਼ਹੀਦ ਗੰਜ ਸਾਹਿਬ ਵਿਖੇ ਲਿਜਾਏ ਜਾ ਰਹੇ ਨੇ, ਜਿੱਥੇ ਕਿ ਇਹਨਾਂ ਕੇਕਾਂ ਨੂੰ ਬਾਰਾਂ ਵਜੇ ਕੱਟ ਕੇ ਖੁਸ਼ੀ ਜ਼ਾਹਿਰ ਕੀਤੀ ਜਾਏਗੀ, ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਏਗਾ। ਇਸ ਤਰ੍ਹਾਂ ਹੀ ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿਸ ਤਰ੍ਹਾਂ ਸਾਧ ਸੰਗਤ ਵਿੱਚ ਉਤਸ਼ਾਹ ਹੈ ਔਰ ਲੋਕੀ ਕਿਸ ਤਰ੍ਹਾਂ ਆਪਣਾ ਉਤਸ਼ਾਹ ਦਿਖਾ ਰਹੇ ਨੇ। ਇਹ ਦੱਸਣਾ ਚਾਹਾਂਗੀ, ਕੋਈ ਪੰਜ ਸੌ ਪਾਉਂਡ ਦਾ ਕੇਕ ਲੈ ਕੇ ਆਇਆ ਹੈ, ਕੋਈ ਆਪਣੀ ਸ਼ਰਧਾ ਮੁਤਾਬਿਕ ਰੱਥ ਉੱਤੇ ਕੇਕ ਲੈ ਕੇ ਆਇਆ ਹੈ।
ਬਾਬਾ ਦੀਪ ਸਿੰਘ ਜੀ ਦੇ ਲੱਖ ਲੱਖ ਵਧਾਈ।
ਆਇਆ ਜੀ, ਕੇਕ ਕਿੱਥੋਂ ਲੈ ਕੇ ਆਏ ਹੋ?
ਕਟਰਾ ਸਾਹਿਬ
ਹਰ ਸਾਲ ਲੈ ਕੇ ਆਉਂਦੇ ਹੋ ਕੇਕ?
ਨਹੀਂ, ਇਹ ਪਿਛਲੇ ਸਾਲ ਲਿਆਂਦਾ, ਅਗਲੇ ਸਾਲ।
ਪਹਿਲੇ ਸਾਲ ਲੈ ਕੇ ਆਏ, ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਬਾਬਾ ਜੀ ਦੀ।
ਕੀ ਕਹਿਣਾ ਚਾਹੋਗੇ ਸਾਧ ਸੰਗਤ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਦੇਵੇ, ਤੰਦਰੁਸਤੀ ਤੋਂ ਵੱਡਾ ਕੋਈ ਨਹੀਂ।
ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਵਿਖੇ। ਔਰ ਮੈਂ ਦੱਸਣਾ ਚਾਹਾਂਗੀ ਕਿ ਰਾਤ ਦਾ ਟਾਈਮ ਹੋ ਚੁੱਕਾ ਹੈ, ਬਾਰਾਂ ਵੱਜ ਚੁੱਕੇ ਨੇ ਔਰ ਆਤਿਸ਼ਬਾਜ਼ੀ ਜਿੱਥੇ ਹੋ ਰਹੀ ਹੈ ਉੱਥੇ ਹੀ ਸਾਧ ਸੰਗਤਾਂ ਮੈਂ ਦਿਖਾਉਣਾ ਚਾਹਾਂਗੀ ਕਿ ਇਸ ਟਾਈਮ ਵੀ ਅ, ਪੂਰਾ ਇਕੱਠ ਠਾਠਾ ਮਾਰਦਾ ਹੋਇਆ ਇਕੱਠ, ਇਸ ਟਾਈਮ ਵੀ ਰਾਤ ਵੇਲੇ ਵੀ ਲੋਕਾਂ ਦਾ ਇਕੱਠ ਸ਼ੁਰੂ ਹੈ। ਔਰ ਦੇਖਣ ਵਾਲੀ ਗੱਲ ਹੈ ਕਿ ਇਸ ਟਾਈਮ ਵੀ ਪੂਰੀ ਟ੍ਰੈਫਿਕ ਜਾਮ ਹੈ ਔਰ ਲੋਕੀ ਗੱਡੀਆਂ ਤੇ, ਅ, ਆਪਣੇ ਮੋਟਰਸਾਈਕਲਾਂ ਤੇ, ਟਰੱਕਾਂ ਤੇ ਬਹੁਤ ਦੂਰੋਂ ਦੂਰੋਂ ਆਏ ਨੇ, ਜਿੱਥੇ ਕਿ ਉੱਥੇ ਹੀ ਦੱਸਣਾ ਚਾਹਾਂਗੀ ਕਿ ਬਹੁਤ ਹੀ ਉਤਸ਼ਾਹ ਹੈ ਲੋਕਾਂ ਵਿੱਚ ਔਰ ਲੋਕਾਂ ਦਾ ਉਤਸ਼ਾਹ ਅ, ਠਾਠਾ ਮਾਰਦਾ ਜੋ ਇਕੱਠ ਹੈ, ਮੈਨੂੰ ਲੱਗਦਾ ਸਵੇਰ ਦਾ ਟਾਈਮ ਵੀ ਹੋ ਜਾਏਗਾ ਪਰ ਇਹ ਇਕੱਠ ਖਤਮ ਨਹੀਂ ਹੋਏਗਾ, ਕਿਉਂਕਿ ਇੰਨਾ ਚਾਅ ਤੇ ਉਤਸ਼ਾਹ ਹੈ ਲੋਕਾਂ ਵਿੱਚ।